ਕਿਸਰ ਕੀ ਹੈ ਜੀ ਪੂਰਾ ਮਾਮਲਾ ਜੀ ਤੇ ਕਮਿਸ਼ਨਰ ਸਾਹਿਬ ਜਲੰਧਰ ਸ਼੍ਰੀ ਸੁਪੰਦ ਸ਼ਰਮਾ ਸਰ ਜੀ ਆਈਪੀਐਸ ਵੱਲੋਂ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਮੱਦੇ ਨਜ਼ਰ ਰਵਿਯਾ ਨੰਬਰ 1 ਜਲੰਧਰ ਦੇ ਵਿੱਚ 57/24 ਮੁਕੱਦਮਾ ਐਨਡੀਪੀਐਸ ਸੈਕਟਰੀ ਦੀ ਹਵਾਲਤ ਹੋਈ ਸੀ ਜਿਸ ਮੁਕੱਦਮੇ ਦੇ ਵਿੱਚ ਇੰਸਪੈਕਟਰ ਸ਼੍ਰੀ ਹਰਿੰਦਰ ਸਿੰਘ ਵੱਲੋਂ ਅੱਜ ਥਾ ਡੈਕ ਦੇ ਆਰਡਰਾਂ ਤਹਿਤ ਜਿਹੜੇ ਇਹ ਸਮਗਲਰਸ ਨੇ ਐਨਡੀਪੀਐਸ ਐਕਟ ਦੇ ਅਧੀਨ ਇਹਨਾਂ ਦੇ ਗਲੌਫ ਮਕਦਮਾ ਦਰਜ ਹੋਇਆ ਸੀ ਇਹਨਾਂ ਦੇ 6 ਗੱਡੀਆਂ ਇੱਕ ਟਰੱਕ ਤੇ ਪਲੱਸ 1 ਕਰੋੜ 5 ਲੱਖ ਦੇ ਕਰੀਬ ਜਿਹੜਾ ਕੈਸ਼ ਹੈ ਇਹ ਸਾਰੇ ਐਸੈਟਸ ਨੂੰ ਅੱਜ ਫ੍ਰੀਜ਼ ਕੀਤਾ ਗਿਆ ਹਾਰਟ ਐਫ ਐਨ ਡੀ ਪੀ ਐਸ ਐਕਟ ਦੇ ਅੰਦਰ ਇਹ ਆਰਡਰ ਕੱਢੇ ਗਏ ਨੇ ਨਾ ਬਲੋ ਤੇ ਇਹ ਟੋਟਲ ਇਸ ਪੂਰੀ ਐਸੈਟ ਦੀ ਵੈਲਿਊਏਸ਼ਨ 1 ਕਰੋੜ 34 ਲੱਖ 28300 ਦੇ ਕਰੀਬ ਬਣਦੀ ਹੈ ਤੇ ਇਸ ਐਸੈਟ ਨੂੰ ਅੱਜ ਫ੍ਰੀਜ਼ ਕੀਤਾ ਗਿਆ ਤੇ ਮੈਂ ਤੁਹਾਡੇ ਥਰੂ ਪੂਰੇ ਸਮਾਜ ਵਿੱਚ ਇਹ ਮੈਸੇਜ ਦੇਣਾ ਚਾਹੁੰਦਾ ਕਿ ਜਿੰਨੇ ਇਹ ਐਨਡੀਪੀਐਸ ਦੇ ਸਮਗਲਰਸ ਨੇ ਉਹਨਾਂ ਨੂੰ ਇਹ ਇੱਕ ਸਾਡੇ ਵੱਲੋਂ ਬੜੀ ਸਟਰੋਂਗ ਕਾਰਵਾਈ ਕੀਤੀ ਗਈ ਹੈ ਤੇ ਇਹਦੇ ਥਰੂ ਮੈਂ ਲੋਕਾਂ ਨੂੰ ਵੀ ਇਹ ਅਪੀਲ ਕਰੂੰਗਾ ਕਿ ਜੇ ਉਹਨਾਂ ਦੇ ਆਸ-ਪਾਸ ਕੋਈ ਇਦਾਂ ਦੀ ਹਿਲੇ ਸਟ ਟਰੱਕ ਟ੍ਰੈਫਿਕਿੰਗ ਹੁੰਦੀ ਹੈ ਤਾਂ ਪੁਲਿਸ ਨਾਲ ਮਿਲ ਕੇ ਕੰਮ ਕਰਿਆ ਜਾਵੇ ਤੇ ਅਸੀਂ ਇਹਨਾਂ ਦੇ ਜੋ ਇਹ ਗਾਹਲਤਮ ਦੇ ਨੂੰ ਪੂਰੇ ਤਰੀਕੇ ਨਾਲ ਠੱਲ ਪਾ ਸਕੀਏ ਥੈਂਕ ਯੂ ਸਰ ਇਹ ਮਹਿੰਮ ਅੱਗੇ ਵੀ ਤੇ ਚਲਦੀ ਰਹੂਗੀ ਜੀ ਹਾਂਜੀ ਬਿਲਕੁਲ ਇਹ ਮੁਹਿੰਮ ਜਿਹੜੀ ਹੈਗੀ ਹੈ ਪੁਲਿਸ ਪੰਜਾਬ ਪੁਲਿਸ ਦੀ ਹਾਈ ਪ੍ਰਾਇੋਰਟੀ ਏਰੀਆ ਜਿਹਦੇ ਵਿੱਚ ਅਸੀਂ ਇਨਫੈਕਟ ਸਾਰੇ ਕੇਸਸ ਨੂੰ ਦੁਬਾਰਾ ਰਿਵਿਊ ਕਰਕੇ ਜਿੰਨੀਆਂ ਵੀ ਪ੍ਰਾਪਰਟੀ ਵੱਧ ਤੋਂ ਵੱਧ ਫ੍ਰੀਜ਼ ਹੋ ਸਕਦੀਆਂ ਨੇ ਜਿਵੇਂ ਇਸ ਮੁਕਦਮੇ ਦੇ ਵਿੱਚ ਅਸੀਂ 6 ਗੱਡੀਆਂ ਤੇ ਇੱਕ ਟਰੱਕ ਫ੍ਰੀਜ਼ ਕੀਤਾ ਹੋਰ ਵੀ ਜੇ ਇਸ ਮੁਕਦਮੇ ਦੇ ਵਿੱਚ ਸਾਨੂੰ ਕੋਈ ਇਦਾਂ ਦੀ ਰਿਕਵਰੀ ਹੁੰਦੀ ਹੈ ਕਿਉਂਕਿ ਮੁਕਦਮਾ ਅੰਡਰ ਇਨਵੈਸਟੀਗੇਸ਼ਨ ਜੇ ਇਦਾਂ ਦੀ ਕੋਈ ਰਿਕਵਰੀ ਹੁੰਦੀ ਹੈ ਉਹ ਵੀ ਅਸੀਂ ਲਿਆ ਕੇ ਫ੍ਰੀਜ਼ ਕੀਤਾ ਜਾਊਗਾ